ਹਫ਼ਤਾ ਕੁ ਹੋਇਆ ਐਲਾਨ ਕੀਤਾ ਸਰਕਾਰ ਨੇ ਕਿ ਜਿਹੜੇ ਡੇਢ ਸਾਲ ਤੋਂ ਕੱਟੇ ਹੋਏ ਨੇ ਨੀਲੇ ਕਾਰਡ, ਉਹ ਦੁਬਾਰਾ ਉਹੀ ਕਾਰਡ ਸ਼ੁਰੂ ਕਰਨ ਲੱਗੇ ਨੇ, ਪਰ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਈ। ਔਰ ਜੇ ਤੁਸੀਂ ਕੱਟ ਕਿਉਂ ਕੱਟੇ ਜਦੋਂ ਉਹੀ ਕਾਰਡ ਸ਼ੁਰੂ ਕਰਨੇ ਸੀ? ਲੋਕਾਂ ਨੂੰ ਤੁਸੀਂ ਇੰਨਾ ਟਾਈਮ ਕਣਕ ਨਹੀਂ ਦਿੱਤੀ, ਨਾ ਉਹਨਾਂ ਦੇ ਆਯੁਸ਼ਮਾਨ ਕਾਰਡ ਬਣੇ ਬਣਨਗੇ, because ਜਦ ਤੱਕ ਨੀਲੇ ਕਾਰਡ ਨਹੀਂ ਹੁੰਦੇ, ਆਯੁਸ਼ ਕਾਰਡ ਨਹੀਂ ਬਣਦੇ।
ਜੀ, ਸੋ ਤੁਹਾਨੂੰ ਲੱਗਦਾ ਹੈ ਕਿ ਇਹ ਪੋਲੀਟੀਕਲ ਸਟੰਟ ਹੈਗਾ ਕਿ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਆ ਰਹੀਆਂ ਨੇ, ਉਹਦੇ ਮੱਦੇਨਜ਼ਰ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ, ਕਿ ਦੋ ਹਜ਼ਾਰ
ਹਜ਼ਾਰ ਰੁਪਏ ਵਾਲੀ ਗੱਲ ਕਰੋ।
ਹਾਂਜੀ,
ਚੌਵੀ ਦੀਆਂ ਇਲੈਕਸ਼ਨਾਂ ਦੇ ਮੱਦੇਨਜ਼ਰ ਸਾਰਾ ਬਹਾਲ ਕੀਤਾ ਜਾ ਰਿਹਾ ਸਾਰਾ ਚੀਜ਼ਾਂ?
ਕਹਿੰਦੇ ਹਜ਼ਾਰ ਰੁਪਏ ਵਾਲੀ ਗੱਲ ਕਰੋ।
ਦੇਖੋ, ਟਾਈਮ ਤਾਂ ਘੱਟ ਰਹਿ ਗਿਆ, ਇਹਨਾਂ ਨੇ ਹੁਣ ਨੋਟੀਫਿਕੇਸ਼ਨ ਕੱਢੀ ਹੈ। ਤੁਹਾਨੂੰ ਕੀ ਲੱਗਦਾ ਹੈ?
ਜੀ, ਸੋ ਹੋਰ ਕਿਸ ਤਰ੍ਹਾਂ ਦੇਖਦੇ ਹੈ ਕਿ ਉਹ ਨੀਲੇ ਕਾਰਡ ਦੀ ਕਹਿੰਦੇ ਆ ਕਿ ਸਰਕਾਰ ਜਿਹੜੀ ਹੈ ਘਰ ਘਰ ਰਾਸ਼ਨ ਪਹੁੰਚਾਇਆ ਜਾਊਗਾ, ਕਿ ਰਾਸ਼ਨ ਪਹੁੰਚ ਰਿਹਾ ਕਿਸਾਨਾਂ ਦੇ ਘਰੇ?
ਕਿਸੇ ਦੇ ਘਰ ਕੁਝ ਨਹੀਂ ਪਹੁੰਚ ਰਿਹਾ। ਆਹ ਦੇਖੋ ਖੜੀਆਂ ਨੇ, ਕੋਈ ਰਾਸ਼ਨ ਨਹੀਂ ਪਹੁੰਚ ਰਿਹਾ ਕਿਤੇ।
ਨਹੀਂ ਜੀ, ਨਹੀਂ।
ਸੋ ਧਰਨਾ ਪ੍ਰਦਰਸ਼ਨ ਕਦ ਤੱਕ ਇਹ ਜਾਰੀ ਰਹੂਗਾ ਜਿਹੜਾ ਹੈਗਾ ਤੁਹਾਡਾ?
ਸਾਡਾ ਅੱਜ ਸਾਰੇ ਪੰਜਾਬ ਤੇ ਧਰਨਾ ਲੇਡੀਜ਼ ਲਗਾ ਰਹੀ ਹੈ, ਹਰ ਡਿਸਟ੍ਰਿਕਟ ਵਿੱਚ ਧਰਨਾ ਲੱਗ ਰਿਹਾ ਹੈਗਾ ਔਰ ਸਾਡੇ ਇਹ ਦੋਨੋਂ ਚੀਜ਼ਾਂ ਪਿੱਛੇ ਧਰਨਾ ਲੱਗ ਰਿਹਾ।
ਸੋ ਬਿਲਕੁਲ ਤੁਸੀਂ।
ਹਾਂਜੀ ਪ੍ਰਧਾਨ ਜੀ, ਅੱਜ ਤੁਹਾਡੇ ਪਾਰਟੀ ਵੱਲੋਂ ਉਰੇ ਪੁਤਲਾ ਫੂਕਿਆ ਗਿਆ ਜੀ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੀ ਪੰਜਾਬ ਦੀ ਮਹਿਲਾ ਮੋਰਚੇ ਦੀ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ ਦੀ ਰਹਿਨਮਾਈ 'ਚ ਇਹ ਜੋ ਧਰਨਾ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਦੇ ਖਿਲਾਫ ਹੈ। ਮਹਿਲਾਵਾਂ ਦਾ ਰੋਸ, ਭੈਣਾਂ ਦਾ ਰੋਸ। ਜਦੋਂ ਸਰਕਾਰ ਆਈ ਸੀ, ਉਸ ਸਰਕਾਰ ਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਏਜੰਡਾ ਰੱਖਿਆ ਸੀਗਾ ਕਿ ਜਦੋਂ ਅਸੀਂ ਸਰਕਾਰ 'ਚ ਆਵਾਂਗੇ, ਇੱਕ ਹਜ਼ਾਰ ਰੁਪਇਆ ਮਹੀਨਾ ਉਸੇ ਦਿਨ ਮਹਿਲਾਵਾਂ ਦੇ ਖਾਤੇ 'ਚ ਪਾ ਦਾਂਗੇ।
ਚੁੱਪ ਕਰ ਲਓ ਜੀ ਇਹਨਾਂ ਨੂੰ।
ਅੱਜ ਸਰਕਾਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਢਾਈ ਸਾਲ ਹੋ ਗਏ ਤੇ ਢਾਈ ਸਾਲ ਦਾ ਜੇ ਬਕਵਾ ਲਾਈਏ ਕਿ ਕਿੰਨਾ ਤਕੜਾ ਫਰਾਡ ਤੇ ਝੂਠ ਬੋਲਿਆ। ਉਸ ਮਗਰੋਂ ਲੋਕਾਂ ਦੇ ਬੀਪੀਐਲ ਕਾਰਡ, ਗਰੀਬੀ ਰੇਖਾ ਦੇ ਕਾਰਡ ਸਰਕਾਰ ਨੇ ਆਪਣੀ ਮਨਮਰਜ਼ੀ ਨਾਲ, ਧੱਕੇਸ਼ਾਹੀ ਨਾਲ ਕੱਟ ਤੇ।
ਬਿਲਕੁਲ।
ਲੋਕਾਂ ਨੂੰ ਅੱਜ ਆਟਾ ਨਹੀਂ ਮਿਲ ਰਿਹਾ। ਲੋਕ ਬਹੁਤ ਗਰੀਬ ਲੋਕ, ਜਨਤਾ ਬਹੁਤ ਦੁਖੀ ਹੈ ਅੱਜ। ਤੇ ਤੀਸਰੀ ਗੱਲ ਇਹ ਹੈਗੀ ਹੈ ਕਿ ਕੱਲੀ ਫ੍ਰੀ ਬਿਜਲੀ ਦੇਣ ਨਾਲ ਪੰਜਾਬ ਦੇ ਵਿੱਚ ਰਾਜ ਕਰਨਾ ਔਰ ਉਸ ਫ੍ਰੀ ਬਿਜਲੀ ਦੇ ਇਵਜ਼ ਦੇ ਵਿੱਚ ਜਿਹੜੇ ਲੋਕਾਂ ਦੇ ਬਿੱਲ ਆ ਰਹੇ ਆ, ਉਹਨਾਂ ਦੇ ਟ੍ਰਿਪਲ ਬਿੱਲ ਹੋ ਗਏ। ਜਿਹਦਾ ਚਾਰ ਹਜ਼ਾਰ ਆਉਂਦਾ ਸੀ, ਉਹਦਾ ਅੱਜ ਬਾਰਾਂ ਹਜ਼ਾਰ ਆਉਣ ਲੱਗ ਗਿਆ।
ਬਿਲਕੁਲ ਜੀ,
ਉਹ ਉਧਰ ਜਿਹੜੀ ਕ੍ਰਾਸ ਮਲਟੀਪਲਾਈ ਕਰਤੀ, ਉਹ ਵੀ ਗਲਤ ਹੈ।
ਬਿਲਕੁਲ।
ਸੋ ਇਹ ਸਰਕਾਰ ਦੇ ਖਿਲਾਫ ਜਿਹੜੀਆਂ ਭੈਣਾਂ ਅੱਜ ਰੋਸ ਧਰਨਾ ਕਰ ਰਹੀਆਂ, ਇਹ ਬਿਲਕੁਲ ਜਾਇਜ਼ ਹੈ ਔਰ ਸਰਕਾਰ ਨੂੰ ਆਪਣੇ ਕੰਨ ਖੋਲ੍ਹਣੇ ਚਾਹੀਦੇ ਆ। ਮੈਂ ਤਾਂ ਚਾਹਾਂਗਾ ਇਹ ਨਹੀਂ ਕਿ ਅਗਲੇ ਮਹੀਨੇ ਜਾਂ ਉਸ ਤੋਂ ਅਗਲੇ ਮਹੀਨੇ ਭਗਵੰਤ ਸਰਕਾਰ ਜਾਂ ਚਾਹੇ ਇਲੈਕਸ਼ਨ ਦੇ ਨੇੜੇ ਹਜ਼ਾਰ ਰੁਪਇਆ ਮਹੀਨਾ ਪਾ ਦੇਵੇ। ਜਿਸ ਦਿਨ ਤੋਂ ਭਗਵੰਤ ਮਾਨ ਨੇ ਮੁੱਖ ਮੰਤਰੀ ਦੀ ਸ਼ਪਥ ਲਈ ਹੈ, ਉਸ ਦਿਨ ਤੋਂ ਅੱਜ ਤੱਕ ਜੋ ਹਿਸਾਬ ਬਣਦਾ ਸਾਡੀਆਂ ਭੈਣਾਂ ਦੇ ਖਾਤੇ ਵਿੱਚ ਪਾਇਆ ਜਾਵੇ।
ਇਹ ਪ੍ਰਧਾਨ ਜੀ, ਤੁਹਾਡੀ ਪਾਰਟੀ ਵੱਲੋਂ ਪਹਿਲੇ ਵੀ ਦੋ ਤਿੰਨ ਵਾਰੀ ਆਏ ਸੀ ਪੈਸਿਆਂ ਨੂੰ ਲੈ ਕੇ, ਮੁੱਦੇ ਨੂੰ ਲੈ ਕੇ ਧਰਨੇ ਲਗਾਏ ਗਏ ਆ।
ਅੱਜ ਫੇਰ ਲਗਾਇਆ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਅੱਜ ਵੀ ਧਰਨਾ ਲਗਾਉਣਾ ਉਹ ਸਰਕਾਰ ਨੂੰ ਕੋਈ ਫਰਕ ਪਊਗਾ ਜੀ?
ਦੇਖੋ ਜੀ, ਗੱਲ ਇਹ ਹੈ, ਅਸੀਂ ਲੋਕਾਂ ਦੇ ਮਸਲੇ ਲੈ ਕੇ ਸਾਡੀ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਸੜਕਾਂ ਤੇ ਉਤਰੇਗੀ। ਅਸੀਂ ਲੋਕਾਂ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਾਂਗੇ, ਅਸੀਂ ਸਾਰੇ ਸ਼ਹਿਰਾਂ ਦੇ ਜ਼ਿਲ੍ਹਿਆਂ ਦੇ ਮੁੱਦਿਆਂ ਨੂੰ ਚੱਕਾਂਗੇ। ਉਸ ਮੁੱਦਿਆਂ ਲਈ ਸਾਨੂੰ ਚਾਹੇ ਬਾਰ-ਬਾਰ ਧਰਨਾ ਲਾਣਾ ਪਵੇ ਤਾਂ ਭਾਰਤੀ ਜਨਤਾ ਪਾਰਟੀ ਲਾਏਗੀ।
ਪ੍ਰਧਾਨ ਜੀ, ਇੱਕ ਹਜ਼ਾਰ ਰੁਪਏ ਲੈ ਕੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਤਾਂ ਇੱਕ ਹੁਣ ਹੋਰ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਹੈ ਵੀ ਸਰਕਾਰੀ ਹਸਪਤਾਲਾਂ ਵਿੱਚ ਦਵਾਈਆਂ ਵਗੈਰਾ ਸਭ ਕੁਝ ਅੰਦਰੋਂ ਹੀ ਮਿਲਣਗੀਆਂ। ਤੁਹਾਨੂੰ ਕੀ ਲੱਗਦਾ ਕਿ ਇਹ ਹੋ ਸਕਦਾ ਜੀ?
ਤੁਸੀਂ ਉਹ ਨੋਟੀਫਿਕੇਸ਼ਨ ਦੀ ਕਾਪੀ ਦਿਖਾ ਦਿਓ ਮੈਨੂੰ। ਇਹ ਸਰਕਾਰ ਸਿਰਫ ਐਲਾਨ ਕਰਦੀ ਹੈ, ਨੋਟੀਫਿਕੇਸ਼ਨ ਅੱਜ ਤੱਕ ਨਹੀਂ ਕਰਦੀ ਕਿਸੇ ਚੀਜ਼ ਦਾ। ਲੋਕਾਂ ਨੂੰ ਸਿਰਫ ਚੁੱਪ ਕਰਦੀ ਹੈ, ਕਰਾਉਂਦੀ ਹੈ, ਲੋਕਾਂ ਨੂੰ ਗੁੰਮਰਾਹ ਕਰਦੀ ਹੈ।
ਬਿਲਕੁਲ।
ਮੈਨੂੰ ਨੋਟੀਫਿਕੇਸ਼ਨ ਦੀ ਕਾਪੀ ਜ਼ਰੂਰ ਭੇਜ ਦਿਓ।
ਠੀਕ, thank you ਜੀ।
Subscribe to One India channel and never miss an update.